ਬਾਈ ਜੀ, ਆਹ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖਿਓ ਤੇ ਧਿਆਨ ਨਾਲ ਸੁਣ ਲਿਓ ਜੋ ਰਾਤ ਘਟਨਾ ਜਿਹੜੀ ਵਾਪਰੀ ਆ ਨਾ। ਸਾਢੇ ਕੁ ਬਾਰਾਂ ਵਜੇ ਦਾ, 1 ਵਜੇ ਦਾ ਟਾਈਮ ਸੀਗਾ, 12:30 ਤੋਂ 1 ਵਜੇ ਦਾ ਟਾਈਮ ਰਾਤ ਦਾ। ਆਪਣੇ ਜੋ ਪਿੰਡ ਬੈਕ ਸਾਈਡ ਤੇ ਘਰ ਸੀਗੇ, ਦੋ ਪਰਿਵਾਰਾਂ ਦੇ, ਮੰਨ ਲਓ ਪਸ਼ੂ ਸੀਗੇ ਰਾਤ, ਮੱਝਾਂ ਸੀਗੀਆਂ ਬਾਈ ਜਿਹੜੀਆਂ ਖੁੱਲੀਆਂ ਨੇ ਰਾਤ। ਰਾਤ ਚੋਰੀ ਕਰਕੇ ਲੈ ਗਏ ਸੀਗੇ, ਖੋਲ ਕੇ ਲੈ ਗਏ ਸੀਗੇ ਚੋਰ। ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜੀ ਹੁਣ ਵੀਡੀਓ ਕੈਦ ਹੋਈ ਆ, ਉਹ ਹੁਣ ਸਾਈਡ ਤੇ ਚੱਲਦੀ ਆ, ਤੁਸੀਂ ਧਿਆਨ ਨਾਲ ਦੇਖੀ ਚੱਲੋ। ਜੇ ਇਹ 407 ਕੈਂਟਰ ਆ, ਜੇ ਉਹਦੀ ਪਹਿਚਾਣ ਆਉਂਦੀ ਆ ਕਿਸੇ ਨੂੰ, ਨੀਚੇ ਸਕਰੀਨ ਤੇ ਦਿੱਤਾ ਨੰਬਰ ਹੈਗਾ, ਉਹ ਤੇ ਤੁਸੀਂ ਕੀ ਕਰਨਾ, ਫੋਨ ਕਰ ਦੇਣਾ। ਜੇ ਕੋਈ ਪਹਿਚਾਣ ਆਉਂਦੀ ਆ, ਫੜੇ ਜਾ ਸਕਦੇ ਆ ਬਈ। ਇਹ ਪਰਿਵਾਰਾਂ ਦੇ ਮੰਨ ਲਓ 6 ਤੋਂ 7 ਪਸ਼ੂ ਸੀਗੇ, ਆਪਣੇ ਬੈਕ ਸਾਈਡ ਹੀ ਘਰ ਨੇ ਇਹ। ਪਿੰਡ ਬਾਈ ਖਿਆਲੀ ਤੇ ਇਹ ਮਹਿਲ ਕਲਾਂ ਦੇ ਲਾਗੇ ਪੈਂਦਾ ਗਾ, ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈਗਾ। 6 ਤੋਂ 7 ਪਸ਼ੂ ਨੇ ਬਾਈ ਜਿਹੜੇ ਰਾਤ ਇਹ ਕੈਂਟਰ ਵਾਲੇ ਬੰਦੇ ਨੇ ਇਹ ਚੋਰੀ ਕਰਕੇ ਲੈ ਗਏ ਨੇ। ਇਹ ਘਰ ਆਪਣੇ ਸਕੂਲ ਦੇ ਲਵੇ ਘਰ ਸੀਗਾ। ਦੋ ਪਰਿਵਾਰਾਂ ਦੀਆਂ ਮੱਝਾਂ ਸੀਗੀਆਂ ਬਾਈ ਜਿਹੜੀਆਂ ਚੋਰੀ ਹੋ ਗਈਆਂ। ਵੀਡੀਓ ਬਣਾਉਣ ਦਾ ਮਤਲਬ ਇਹੀ ਆ ਕਿ ਇਹ ਬੰਦੇ ਵੀ ਫੜੇ ਜਾ ਸਕਣ। ਤੇ ਬਾਕੀ ਇੱਕ ਗੱਲ ਹੋਰ ਆ ਬਾਈ, ਰਾਤ ਨੂੰ ਧਿਆਨ ਦੇ ਨਾਲ ਪਿਆ ਕਰੋ। ਤੇ ਜੇ ਇਹਨਾਂ ਦੀ ਪਹਿਚਾਣ ਆਉਂਦੀ ਆ ਕਿਤੇ, ਇਹ ਦੇਖੇ ਵੀ ਹੋਣ ਕਿਸੇ ਨੇ, ਇਹ ਕੈਂਟਰ ਦੇਖਿਆ ਹੋਵੇ ਰੰਗ ਤੋਂ। ਤੇ ਬਾਕੀ ਬਾਈ ਨੰਬਰ ਦਾ ਪਤਾ ਨਹੀਂ ਲੱਗਦਾ, ਨਾ ਬੰਦਿਆਂ ਦਾ ਪਤਾ ਲੱਗਦਾ, ਮੂੰਹ ਬੰਨਿਆ ਪਹਿਚਾਣ ਨਹੀਂ ਆਉਂਦੀ ਹੈਗੀ। ਹੁਣ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਗਾ ਜਿੰਨਾ ਵੀ ਹੋ ਸਕੇ। ਇੱਕ ਗੱਲ ਹੋਰ ਆ ਬਾਈ, ਕਿਸੇ ਦਾ ਨੁਕਸਾਨ ਆ ਜਿਹੜਾ ਉਹ ਕਿਸੇ ਦਾ ਨਾ ਹੋਵੇ, ਆਪਦਾ ਧਿਆਨ ਰੱਖਿਆ ਕਰੋ। ਵੀਡੀਓ ਬਣਾਉਣ ਦਾ ਇਹੀ ਕਾਰਨ ਆ, ਸਾਰੇ ਸੰਚੇਤ ਰਿਹਾ ਕਰੋ ਰਾਤ ਨੂੰ, ਕਿਉਂਕਿ ਸਰਦੀਆਂ ਦਾ ਟਾਈਮ ਆ, ਅੰਦਰ ਵੜ ਕੇ ਆਪਾਂ ਪੈ ਜਾਂਦੇ ਆ ਤੇ ਪਤਾ ਲੱਗਦਾ ਨਹੀਂ ਹੈਗਾ। ਰਾਤ ਇਹ ਜਿਹੜੇ ਪਰਿਵਾਰ ਵਾਲੇ ਬਾਈ ਆ, ਇਹ ਸੁੱਤੇ ਪਏ ਸੀ, ਇਹਨਾਂ ਨੂੰ ਰਾਤ ਨੂੰ ਨਹੀਂ ਪਤਾ ਲੱਗਿਆ। ਤੇ ਇਹਨਾਂ ਦੇ ਪਸ਼ੂਆਂ ਵਾਲੇ ਘਰ ਦੋ ਅਲੱਗ ਬਣਾਏ ਹੋਏ ਸੀਗੇ, ਉਹਨਾਂ 'ਚ ਪਸ਼ੂ ਸੀਗੇ ਤੇ 6 ਤੋਂ 7 ਪਸ਼ੂ ਸੀਗੇ ਬਾਈ। ਇਹਨਾਂ ਦਾ ਬਾਈਆਂ ਦਾ ਖਾਸਾ ਨੁਕਸਾਨ ਹੋ ਗਿਆ ਤੇ ਸਾਡੇ ਬੈਕ ਸਾਈਡ ਆ, ਘਰ ਦੇ ਨਾਲ ਘਰ ਹੈਗਾ। ਤੇ ਹੁਣ ਵੀਡੀਓ ਨੂੰ ਤੁਸੀਂ ਯਾਰ ਬਾਈ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ, ਜਿੰਨਾ ਵੀ ਹੋ ਸਕਦਾ ਸ਼ੇਅਰ ਕਰ ਦਿਓ। ਵੀਡੀਓ ਤੁਸੀਂ ਸਕਰੀਨ ਤੇ ਦੇਖਦੇ ਹੋ, ਸਕਰੀਨ ਤੇ ਵੀਡੀਓ ਚੱਲੀ ਜਾਂਦੀ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਬਸ, ਇਹਨਾਂ ਦਾ ਪਤਾ ਲੱਗ ਸਕੇ ਬੰਦਿਆਂ ਦਾ, ਬੰਦੇ ਫੜੇ ਜਾ ਸਕਣ ਤੇ ਬਾਈ ਹੋਰ ਨੁਕਸਾਨ ਇਹ ਬੰਦੇ ਕਿਸੇ ਦਾ ਨਾ ਕਰ ਸਕਣ। ਇਹ ਨਹੀਂ ਪਤਾ ਬਾਈ ਹੋਰ ਪਿੰਡਾਂ ਦੇ ਵਿੱਚ ਅੱਗੇ ਵੀ ਮੱਝਾਂ ਮੁੱਝਾਂ ਖੁੱਲੀਆਂ ਨੇ, ਖਨੀ ਇਹੀ ਬੰਦੇ ਖੋਲਦੇ ਹੋਣਗੇ। ਬਸ ਵੀਡੀਓ ਨੂੰ ਜਿੰਨਾ ਕੁ ਹੋ ਸਕਦਾ ਸ਼ੇਅਰ ਕਰ ਦਿਓ। ਨੀਚੇ ਦਿੱਤਾ ਸਕਰੀਨ ਤੇ ਨੰਬਰ ਆ, ਜੇ ਪਤਾ ਲੱਗਦਾ ਤਾਂ ਬਾਈ ਇਹ ਨੰਬਰਾਂ ਤੇ ਤੁਸੀਂ ਇਹਨਾਂ ਨੂੰ ਫੋਨ ਕਰਕੇ ਦੱਸ ਸਕਦੇ ਹੋ। ਵੀਡੀਓ ਨੂੰ ਬਸ ਸ਼ੇਅਰ ਕਰੀ ਚੱਲਿਓ ਗਰੁੱਪਾਂ ਦੇ ਵਿੱਚ ਜਿੰਨਾ ਵੀ ਹੋ ਸਕਦਾ।